ਬੇਬੇ।
ਹਾਂ।
ਕੋਈ ਸੋਹਣਾ ਜਿਹਾ ਗੀਤ ਸੁਣਾ ਦੇ ਅੱਜ।
ਸੋਹਣਾ ਜਿਹਾ ਸੁਣਾ ਦਿੰਦੀ ਹਾਂ ਭਾਈ।
ਬੇਬੇ, ਮੈਨੂੰ ਤੁਸੀਂ ਨਾ ਗੀਤ ਉਹ ਸੁਣਾਓ, ਮਾਹੀ ਵਾਲਾ।
ਮਾਹੀ ਵਾਲਾ?
ਹਾਂ।
ਮਾਹੀ ਕਹਿ ਦਿੰਦੀ ਹਾਂ ਭਾਈ, ਮਾਹੀ ਵਾਲਾ ਕਿਤੇ ਗਾ ਦਿੰਦੀ ਹਾਂ।
ਹਾਂ, ਮਾਹੀ ਦਾ ਪਹਿਲਾਂ ਮੈਨੂੰ ਦੱਸ ਵੀ ਕੋਈ ਗੱਲ ਦੱਸ ਵੀ ਮਾਹੀ।
ਮਾਹੀ ਦਾ ਭਾਈ ਆਇਆ ਪਹਿਲਾਂ।
ਹਾਂ।
ਜਦ ਕੁੜੀ ਪੇਕੇ ਹੁੰਦੀ ਆ, ਉਹ ਮਾਹੀ ਲੈਣ ਆਉਂਦਾ। ਉਹਨੂੰ ਕਹਿਣਾ ਮੈਂ ਤੈਨੂੰ ਲੈਣ ਆਇਆ, ਲੈ ਕੇ ਜਾਊਂਗਾ।
ਅੱਛਾ।
ਹਾਂ, ਘੋੜਾ ਭਾਈ ਅੰਬਾਂ ਦੀ ਟਾਹਣੀ ਨਾਲ ਬੰਨ੍ਹ ਜਾਂਦਾ।
ਅੱਛਾ।
ਅੰਬਾਂ ਦੀ ਟਾਹਣੀ ਨਾਲ ਘੋੜਾ ਬੰਨ੍ਹਤਾ, ਆਪ ਚੜ੍ਹ ਗਿਆ ਭਾਈ ਬੱਸ।
ਆਪ ਸ਼ਹਿਰ ਨੂੰ ਵਗ ਗਿਆ।
ਆਪ ਸ਼ਹਿਰ ਨੂੰ ਵਗ ਗਿਆ, ਬੱਸ ਚੜ੍ਹਿਆ ਹੋਇਆ।
ਬੀਬੀ, ਕੋਈ ਚੀਜ਼ ਲੈਣ ਗਿਆ ਹੋਣਾ ਘਰ ਵਾਲੀ ਵਾਸਤੇ ਖਾਣ ਪੀਣ ਨੂੰ।
ਲੈਣ ਗਿਆ ਹੋਊਗਾ।
ਹਾਂ।
ਬੱਸ ਦੇ ਹੋ ਗਏ ਟਾਇਰ ਖਰਾਬ।
ਹਾਂ।
ਬੱਸ ਦੇ ਟਾਇਰ ਖਰਾਬ ਹੋ ਗਏ ਭਾਈ, ਆਪੀ ਸ਼ਹਿਰ ਹੀ ਵੜ ਗਿਆ।
ਅੱਛਾ।
ਹੈਂ?
ਸ਼ਹਿਰ 'ਚ ਵੜ ਗਿਆ।
ਸ਼ਹਿਰ 'ਚ ਵੜ ਗਿਆ।
ਹਾਂ।
ਸ਼ਹਿਰਾਂ ਦੇ ਲੋਕ ਸ਼ੈਤਾਨ।
ਦੇਖ ਦੇਖ ਹੱਸਣ।
ਦੇਖ ਦੇਖ ਹੱਸਣ। ਉੱਥੇ ਮਾਹੀ ਡਰ ਗਿਆ।
ਅੱਛਾ, ਫਿਰ ਡਰ ਗਿਆ।
ਉੱਥੇ ਮਾਹੀ ਡਰ ਗਿਆ।
ਅੱਛਾ।
ਹਾਂ।
ਡਰਦਾ ਮਾਰੇ ਫਿਰ ਘਰ ਮੁੜਿਆ ਹੈ।
ਡਰਦਾ ਮਾਰੇ ਫੇਰ ਮੁੜ ਆਇਆ।
ਸ਼ੈਤਾਨੀਆਂ ਕਰਕੇ ਗਿਆ ਸੀ, ਘਰ ਵਾਲੀ ਨੂੰ ਪਤਾ ਨਾ ਲੱਗੇ ਵੀ ਹੌਲੀ ਹੌਲੀ ਜਾਣਾ ਹੈ।
ਹੌਲੀ ਹੌਲੀ ਜਾਂਦਾ, ਸ਼ੈਤਾਨੀ ਕਰਦਾ ਕਰਦਾ ਆਪੇ ਫਸ ਗਿਆ।
ਅੱਛਾ, ਆਹ ਗੀਤ ਸੁਣਾਉਂਗੇ?
ਆਹ ਗੀਤ ਸੁਣਾਇਆ।
ਲਓ ਜੀ, ਬੇਬੇ ਜੀ ਆਪਾਂ ਨੂੰ ਇਹ ਗੀਤ ਸੁਣਾਉਣਗੇ, ਆਪਾਂ ਇਹਨਾਂ ਦਾ ਗੀਤ ਸੁਣਦੇ ਹਾਂ ਤੇ ਨਾਲ ਮੈਂ ਸਹਿਯੋਗ ਦਊਂਗੀ, ਮੈਂ ਵੀ ਨਾਲ ਨਾਲ ਬੇਬੇ ਦੇ ਗਾਊਂਗੀ। ਤੇ ਬਹੁਤ ਹੀ ਪਿਆਰਾ ਸੋਹਣਾ ਜਿਹਾ ਗੀਤ ਹੈ ਤੇ ਮੀਆਂ ਬੀਬੀ ਦਾ ਗੀਤ ਹੈ ਇਹ, ਮਤਲਬ ਕਿ ਹਾਸੇ ਮਜ਼ਾਕ ਵਾਲਾ ਬਹੁਤ ਸੋਹਣਾ ਗੀਤ ਹੈ ਇਹ। ਆਪਾਂ ਜ਼ਰੂਰ ਬੇਬੇ ਤੋਂ ਹੁਣ ਸੁਣਦੇ ਹਾਂ। ਆਪਾਂ ਜੀ ਚਲੋ ਸੁਣਦੇ ਹਾਂ ਜੀ ਬੇਬੇ ਜੀ ਤੋਂ ਗੀਤ, ਬਹੁਤ ਹੀ ਪਿਆਰਾ ਮੀਆਂ ਬੀਬੀ ਦਾ ਗੀਤ ਹੈ, ਹਾਸੇ ਮਜ਼ਾਕ ਵਾਲਾ। ਤੇ ਬੀਬੀ ਨੇ ਆਪਾਂ ਨੂੰ ਸਾਰੀ ਸਟੋਰੀ ਦੱਸ ਏ ਦਿੱਤੀ ਕਿ ਉਸਦਾ ਪਤੀ ਉਹਨੂੰ ਲੈਣ ਜਾਂਦਾ ਹੈ, ਉਹਨੂੰ ਕੌਲ ਕਰਾਰ ਕੀਤੇ ਹੁੰਦੇ ਨੇ ਕਿ ਮੈਂ ਤੈਨੂੰ ਲੈਣ ਆਊਂਗਾ ਪੇਕੇ ਘਰ, ਤੇ ਉਹ ਬਾਹਰੇ ਦੀ ਬਾਹਰ ਉੱਥੇ ਹੀ ਘੋੜਾ ਬੰਨ੍ਹ ਦਿੰਦਾ ਅੰਬਾਂ 'ਤੇ, ਮਤਲਬ ਕਿ ਉਹਦੇ ਨਾਲ, ਟਾਹਣੇ ਨਾਲ, ਤੇ ਆਪ ਮੋਟਰ ਚੜ੍ਹ ਕੇ ਚਲਿਆ ਜਾਂਦਾ ਹੈਗਾ ਸ਼ਹਿਰ ਨੂੰ। ਤੇ ਅੱਗੇ ਸ਼ਹਿਰ ਦੇ ਲੋਕ ਸ਼ੈਤਾਨ ਉਹਨੂੰ ਸ਼ੈਤਾਨੀਆਂ ਕਰਦੇ ਨੇ, ਮਜ਼ਾਕ ਮਜ਼ੂਕ ਕਰਦੇ ਨੇ, ਤੇ ਉੱਥੋਂ ਫਿਰ ਉਹ ਆਪਣਾ ਵਾਪਸ ਆ ਜਾਂਦਾ ਹੈ। ਤੇ ਇਸ ਤਰ੍ਹਾਂ ਬੇਬੇ ਨੇ ਆਪਾਂ ਨੂੰ ਦੱਸਿਆ ਸਾਰਾ ਕੁਛ। ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ ਤੇ ਤੁਸੀਂ ਸਾਡੇ ਗੀਤਾਂ ਨੂੰ ਬਹੁਤ ਪਸੰਦ ਕਰਦੇ ਹੋ। ਤੇ ਇੱਕ ਚੈਨਲ ਮੇਰਾ ਹੋਰ ਚੱਲਦਾ ਹੈ ਜੀ, ਮਹਿਕ ਦੀਆਂ ਤੰਦਾਂ ਨਿਰਮਲ ਕੌਰ ਨਿੰਮੀ, ਤੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਉਸ ਦੇ ਉੱਤੇ ਮੈਂ ਸਾਰੀਆਂ ਵੀਡੀਓਜ਼ ਪਾਉਂਦੀ ਹਾਂ ਜਿਹੜੀਆਂ ਆਮ ਵੀਡੀਓਜ਼ ਹੁੰਦੀਆਂ ਨੇ। ਤੇ ਇਹਦੇ ਉੱਤੇ ਮੈਂ ਆਹ ਪੰਜਾਬੀ ਵਿਰਸੇ 'ਤੇ ਪਾਉਂਦੀ ਹਾਂ ਆਪਣਾ ਲੋਕ ਗੀਤ, ਸਿੱਠਣੀਆਂ, ਸੁਹਾਗ ਤੇ ਮਤਲਬ ਵਿਆਹ ਸ਼ਾਦੀਆਂ ਵਾਲੀਆਂ ਪਾਉਂਦੀ ਹਾਂ। ਬਹੁਤ ਬਹੁਤ ਧੰਨਵਾਦ ਜੀ। ਸੱਗੀ ਕਰਾਈ ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਨੀ ਛਾਪਾ ਛਪ ਨੀ ਗਿਆ, ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ੍ਹ ਨੀ ਗਿਆ।
ਨੀ ਘੋੜਾ ਬੰਨ੍ਹ ਨੀ ਗਿਆ। ਕਰਕੇ ਕੌਲ ਕਰਾਰ ਬਚਨਾਂ ਤੋਂ ਹਾਰ ਗਿਆ।
ਬਚਨਾਂ ਤੋਂ ਹਾਰਿਆ ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ
ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ।
ਸ਼ਹਿਰਾਂ
ਦੇ ਲੋਕ ਸ਼ੈਤਾਨ, ਕੱਲਾ ਮਾਹੀ ਡਰ ਨੀ ਗਿਆ। ਕਾਂਟੇ ਕਰਾਏ ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਨੀ ਛਾਪਾ ਛਪ ਨੀ ਗਿਆ। ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ੍ਹ ਨੀ ਗਿਆ, ਨੀ ਘੋੜਾ ਬੰਨ੍ਹ ਨੀ ਗਿਆ। ਕਰਕੇ ਕੌਲ ਕਰਾਰ ਬਚਨਾਂ ਤੋਂ ਹਾਰ ਗਿਆ। ਬਚਨਾਂ ਤੋਂ ਹਾਰਿਆ ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ। ਸ਼ਹਿਰਾਂ ਦੇ ਲੋਕ ਸ਼ੈਤਾਨ, ਕੱਲਾ ਮਾਹੀ ਡਰ ਨੀ ਗਿਆ। ਟੀਕਾ ਕਰਾਇਆ ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਨੀ ਛਾਪਾ ਛਪ ਨੀ ਗਿਆ। ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ੍ਹ ਨੀ ਗਿਆ, ਨੀ ਘੋੜਾ ਬੰਨ੍ਹ ਨੀ ਗਿਆ। ਕਰਕੇ ਕੌਲ ਕਰਾਰ ਬਚਨਾਂ ਤੋਂ ਹਾਰ ਗਿਆ। ਬਚਨਾਂ ਤੋਂ ਹਾਰਿਆ ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ। ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ। ਸ਼ਹਿਰਾਂ ਦੇ ਲੋਕ ਸ਼ੈਤਾਨ, ਕੱਲਾ ਮਾਹੀ ਡਰ ਨੀ ਗਿਆ। ਕਾਂਠੀ ਕਰਾਈ ਛਾਪੇਦਾਰ ਨੀ ਛਾਪਾ ਛਪ ਨੀ ਗਿਆ, ਨੀ ਛਾਪਾ ਛਪ ਨੀ ਗਿਆ। ਅੰਬਾਂ ਦੀ ਟਾਹਣੀ ਦੇ ਨਾਲ ਨੀ ਘੋੜਾ ਬੰਨ੍ਹ ਨੀ ਗਿਆ, ਨੀ ਘੋੜਾ ਬੰਨ੍ਹ ਨੀ ਗਿਆ। ਕਰਕੇ ਕੌਲ ਕਰਾਰ ਬਚਨਾਂ ਤੋਂ ਹਾਰ ਗਿਆ।
ਬਚਨਾਂ ਤੋਂ ਹਾਰਿਆ ਜਵਾਨ ਨੀ ਮੋਟਰ ਚੜ੍ਹ ਨੀ ਗਿਆ, ਨੀ ਮੋਟਰ ਚੜ੍ਹ ਨੀ ਗਿਆ।
ਮੋਟਰ ਦੇ ਟਾਇਰ ਖਰਾਬ ਨੀ ਸ਼ਹਿਰੀਂ ਵੜ ਨੀ ਗਿਆ, ਨੀ ਸ਼ਹਿਰੀਂ ਵੜ ਨੀ ਗਿਆ।
ਸ਼ਹਿਰਾਂ
ਦੇ ਲੋਕ ਸ਼ੈਤਾਨ, ਕੱਲਾ ਮਾਹੀ ਡਰ ਨੀ ਗਿਆ।